अता करता है।
सच तो ये है
नाम लेवा
है जो फारूकी नबी के घर का नाम लेवा।
है जो फारूकी नबी के घर का है जो फारूकी नबी के घर का
नाम लेवा है जो फारूकी नबी के घर का। कोई दाता बना
कोई ख्वाजा बना, कोई दाता बना, कोई ख्वाजा बना,
कोई दाता बना, कोई ख्वाजा बना,
कोई दाता बना, कोई ख्वाजा बना, पाक पटन में बाबा फरीद बना, पाक पटन में बाबा
पीर बना, फरीद बना, पाक पटन में बाबा फरीद बना, साबिर पीर बना,
कलियन में
मेरे काली कमली वाले का नाम लेवा,
मेरे काली कमली वाले का नाम लेवा, मेरे काली कमली वाले का नाम लेवा, मेरे काली कमली वाले का नाम लेवा।
तारीफ करा तेरे हुस्न की रब आप तेरा दीवाना, मेरे काली कमली वाले का नाम लेवा,
तारीफ करा, मेरे काली कमली वाले का नाम लेवा,
मेरे काली कमली वाले का नाम लेवा, मेरे काली कमली वाले का नाम लेवा,
मेरे काली कमली वाले का नाम लेवा, मेरे काली सासानिए मुख चंद बदन क्या सतानिए,
ਇਸ ਸੂਰਤ ਨੂੰ
ਮੈਂ ਜਾਣਾ ਕਾ ਇਸ ਸੂਰਤ ਨੂੰ ਮੈਂ ਜਾਣਾ ਕਾ ਜਾਣਾ ਕਾ ਸੱਚ ਆਕਾ ਰੱਬ ਦੀ ਜਾਨ ਕਾ,
ਨਾਮ ਲੇਵਾ
ਹੈ ਜੋ ਫਾਰੂਕੀ
ਨਬੀ ਕੇ ਘਰ ਕਾ ਨਾਮ ਲੇਵਾ, ਜੋ ਫਾਰੂਕੀ
ਨਬੀ ਕੇ ਘਰ ਕਾ
ਨਾਮ ਲੇਵਾ, ਜੋ ਫਾਰੂਕੀ ਨਬੀ ਕੇ ਘਰ ਕਾ।
ਚਲਾ ਕਰਤਾ ਹੈ।
ਕਰਦਾ ਹੈ।
ਵਾਹ ਜੀ। Hello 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 hello
ਹਲੇ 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 ਠੀਕ ਹਲੇ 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 ਹਲੇ
ਤਬਲਾ ਨਾ ਬੰਦ ਕਰਿਓ ਬਸ।
ਹਲੋ।
ਭਾਜੀ ਆ ਮਾਈਕ ਤੇ ਖੋਲੋ ਇਹਨੂੰ, ਆ ਭਾਜੀ ਨੂੰ ਖੋਲੋ।
ਹੈਲੋ।
ਅਲੀ।
ਰੱਬ ਵੀ ਗਵਾਹ ਜਿੰਨਾ ਚਿਰ ਸਾਹ ਨੇ।
ਸੁਬਹ ਸ਼ਾਮ
ਅਲੀ ਅਲੀ ਕਹਿਣਾ ਸੁਬਹ ਸ਼ਾਮ,
ਅਲੀ ਅਲੀ ਕਹਿਣਾ ਸੁਬਹ ਸ਼ਾਮ, ਅਲੀ ਅਲੀ ਕਹਿਣਾ
ਸੱਚ ਆਪੇ ਮੰਨ ਲੈਣਗੇ, ਮੰਨ ਲੈਣਗੇ।
ਆਖੀ ਜਾ ਮਲੰਗਾ ਸੁਬਹ ਸ਼ਾਮ।
ਅਲੀ ਅਲੀ ਕਹਿਣਾ ਸੁਬਹ ਸ਼ਾਮ।
ਅੱਗੇ ਵਲਾਇਤ ਕਲੀ ਬਣ ਜਾਂਦੇ ਨੇ,
ਬਾਗ ਵਲਾਇਤ ਦੀ ਕਲੀ ਅਲੀ ਵਿੱਚ ਅਲੀਆਂ ਨੇ ਤਾਕਤਾਂ ਸੁਬਹ ਸ਼ਾਮ।
ਅੰਬਰ ਵਾਲਾ ਅਲੀ ਵਿੱਚ
ਐਨੀਆਂ ਨੇ ਤਾਕਤਾਂ
ਸੁਬਹ ਸ਼ਾਮ। ਅਲੀ ਅਲੀ ਕਹਿਣਾ, ਅਲੀ ਕਹਿਣ ਨਾਲ ਗੱਲ ਬਣ ਜਾਂਦੀ ਏ।
ਅਲੀ ਅਲੀ ਕਹਿਣ ਨਾਲ ਗੱਲ ਬਣ,
ਅਲੀ ਅਲੀ ਕਹਿਣਾ ਸੁਬਹ ਸ਼ਾਮ,
ਅਲੀ ਅਲੀ ਕਹਿਣਾ। ਆਖੀ ਜਾ ਮਲੰਗਾ ਸੱਚੀ ਆਪੇ ਮੰਨ ਲੈਣਗੇ।
ਅੱਜ ਦੀ ਗੱਲ ਸਾਰੇ
ਅੱਜ ਅਲੀ ਅਲੀ ਕਹਿਣਾ ਸੁਬਹ ਸ਼ਾਮ। ਅਲੀ ਬਣਨਾ ਬਹੁਤ ਮੁਸ਼ਕਿਲ ਅਲੀ।
ਹਲੇ ਹਲੇ ਹਲੇ।
ਕੀ ਸਾਧ ਸੰਗਤ ਦੀਆਂ ਫਰਮਾਇਸ਼ਾਂ ਨੇ, ਟਾਈਮ ਦੀ ਬੜੀ ਨਜ਼ਾਕਤ ਹੈ।
ਹੈਲੋ ਹੈਲੋ, ਸੁਣਾਈਏ ਫਿਰ ਜੀ।
ਤੁਸੀਂ ਪੱਕੀਆਂ ਕੰਧਾਂ ਵਾਲੇ ਹੋ। ਵੇਖੀ ਗੱਲ ਨਹੀਂ ਆ ਕਿ ਚੰਦ ਪੈਸਿਆਂ ਲਈ ਕਹਿ ਦੇਣਾ ਬਾਬੇ ਨੂੰ ਕਿ ਬਾਬਾ ਜੀ ਆ ਗੱਲ ਨਹੀਂ। ਰਹਿਮतें ਹੈ ਆਗੇ ਪਿੱਛੇ ਗੁਲਾਮ ਚੱਲ ਰਹਾ ਹੈ। ਜਦੋਂ ਰਹਿਮਤਾਂ ਵਾਲੇ ਅੱਗੇ ਖੜੇ ਹੋਣ ਨਾ, ਫਿਰ ਕੰਮ ਰੁਕ ਵਾਲੇ।
ਤੁਸੀਂ ਪੱਕੀਆਂ ਕੰਧਾਂ ਵਾਲੇ ਹੋ, ਅਸੀਂ ਕੱਚੀਆਂ ਛੱਤਾਂ ਵਾਲੇ। ਤੁਹਾਡੀ ਸਦੀ ਕਦੇ ਨਿਭਦੀ ਵੇਖੀ ਨਾ ਮੇਲਾ
ਵੇਖੀ ਨਾ ਮਹਿਲਾਂ ਤੇ ਛੱਪਰਾਂ ਦੀ ਦੱਸਾਂਗੇ ਕੀ ਜੂਨ ਫਕਰਾਂ ਦੀ। ਕੀ
ਤੋਂ ਗਗਾਨ ਤੋਂ ਪਿੱਛੋਂ ਦੀ ਮੇਰਾ ਸਭ ਕੁਝ ਬਦਲ ਗਿਆ।
ਜਾ ਟੁੱਟ ਗਿਆ ਦੁੱਖ ਕਾਣ ਤੋਂ ਪਿੱਛੋਂ
ਤੇ ਮਿਲ ਕੇ ਦੱਸਾਂਗੇ,
ਤੇ ਬਹਿ ਕੇ ਦੱਸਾਂਗੇ ਦੱਸ ਪਾਣੀ।
ਕੀ ਕਰੂ
ਵਿੱਚ ਬੋਲ ਕੇ ਦੱਸ ਦੇਵਾਂ,
ਕੇ ਦੱਸ ਦੇਵਾਂ ਮੈਂ ਲਫ਼ਜ਼ਾਂ ਵਿੱਚ ਕਹਾਣੀ।
ਐਤਵਾਰ
ਸਾਂਗੇ ਕੀ ਜੂਨ ਫਕਰਾਂ ਦੀ, ਕੀ ਮੁੜਨਾ ਜਿਹੜੇ ਰਾਹੀ
ਹੁਣ ਪਿੱਛੇ ਬਾਹਰ ਦੀਆਂ ਗੱਲਾਂ ਤੋਂ ਮੈਨੂੰ ਡਰ ਜਿਹਾ ਲੱਗ।
ਜੂਨ ਫਕਰਾਂ ਦੀ,
ਕੀ ਜੂਰੇ ਫਕਰਾਂ
ਇੱਕ ਵਾਰ ਨਹੀਂ ਆਉਂਦੇ।
ਬਸ ਸਬਰ ਸਾਡਾ ਹਰੌਲਾ, ਜੋ ਫਕਰਾਂ ਨਾਲ ਤੂੰ
ਓਏ ਕਰੀਆਂ ਮੰਦੀਆਂ
ਜੋ ਫਕਰਾਂ ਨਾਲ ਤੂੰ
ਆਉਂਦੇ,
ਬਸ ਸਬਰ ਸਾਡਾ
ਜੋ ਫਕਰਾਂ ਨਾਲ ਤੂੰ
ਓ ਕਰੀਆਂ ਮੰਦੀਆਂ
ਮੰਦੀਆਂ।
ਵੇ ਤਾਂ ਲਿਖ ਕੇ ਲੈ ਲੈ ਪਛਤਾਏ।
ਇਹਨੂੰ ਹੱਥ 'ਚ ਫੜ ਕੇ ਗਾਉਂਦੇ ਆ। ਲੈਂਦੇ
ਨਜ਼ਰਾਂ ਤੋਂ ਗਿਰ ਗਈ ਕੀ ਕਰੀਏ,
ਤੇਰੀ ਡੋਰ ਮੁਹੱਬਤਾਂ
ਵਾਲੀ ਏ, ਡੋਰ ਮੁਹੱਬਤਾਂ
ਕੀ ਕਰੀਏ।
ਨਜ਼ਰਾਂ ਤੋਂ ਗਿਰ
ਨਜ਼ਰਾਂ ਤੋਂ ਗਿਰ ਗਈ ਕੀ ਕਰੀਏ,
ਜੇ ਉਂਝ ਗਿਰਦੀ
ਆਨੀ ਬਹਿ ਦੂਰ ਕਿਤੇ ਆਲਣਾ ਬਣਾ ਕੇ ਸਾਡੇ
ਸਾਡੇ ਪਰਾਂ ਤੋਂ ਸਿੱਕੀ ਉੱਡਣਾ ਨੀ ਬਹਿ ਨਾ ਨੀ ਬਹਿ ਦੂਰ ਕਿਤੇ
ਆਲਣਾ ਬਣਾ ਕੇ ਸਾਡੇ
ਹੁੰਦੀ ਸੀ ਰਕਾਨੇ ਨੀ।
ਹੋਇਆ ਕੀ ਜੀ ਅੱਜ ਅਸੀਂ ਹੋ ਗਏ ਬੇਗਾਨੇ,
ਜਿਹਦਾ ਤੂੰ ਮੁੱਲ ਕੋਟੀ ਵੀ ਨਾ ਪਾਇਆ, ਚੱਲ ਗਿਆ ਜ਼ੋਰ ਦੱਸ ਜਾ।
ਕੀ ਤੇ ਸਿੱਕਿਆ ਇਸ ਮਾਨ ਸਾਨੂੰ ਕਹਿਣ ਵਾਲੀਏ, ਰੱਬ ਸਾਡੇ
ਸਾਡੇ ਜੇ ਬਣਾਏ ਕਿੰਨੇ ਹੋਰ
ਤੈਨੂੰ ਲਾਈ ਵੈਰ, ਓ ਦੱਸ ਕਿਹੜੀ ਸਜ਼ਾ ਤੈਨੂੰ ਲਾਈ ਵੈਰ ਨੇ।
ਕਰ ਕਰ ਵਾਦੇ ਨਵਾਦਿਆਂ
ਦਮ ਕਰੀ ਨੀ
ਰੱਬ ਦੇ ਸਮਾਨ ਸਾਨੂੰ ਕਹਿਣ ਵਾਲੀ ਏ, ਰੱਬ
ਵਿਰਦਾਰੀਆਂ ਇਸ਼ਕ ਸਮੁੰਦਰਾਂ ਚ ਡੋਬ ਸਾਨੂੰ ਗਈ ਨੀ। ਆਪ ਗੈਰ ਸੰਗ ਲਾਉਂਦੀ ਵਿਰਦਾਰੀਆਂ, ਆਪ ਗੈਰ ਸੰਗ ਲਾਉਂਦੀ ਵਿਰਦਾਰੀਆਂ।
ਅਸੀਂ
ਸਮਾਨ ਸਾਨੂੰ
ਕਹਿਣ ਵਾਲੀ ਏ, ਰੱਬ ਸਾਡੇ ਜੇ ਬਣਾਏ ਕਿੰਨੇ ਹੋਰ ਦੱਸ ਜਾ,
ਹੋਰ ਕਿਨੇ ਹੋਰ
ਭਾਜੀ ਕੀ ਹੈ? ਗੱਲ ਸੁਣੋ, ਜੇ ਤੁਸੀਂ ਨਵਾਂ ਹੀ ਸੁਣਨਾ ਨਾ, ਤੁਸੀਂ ਗੱਡੀ 'ਚ ਉੱਥੇ ਫੋਰਚੂਨਰ ਗੱਡੀ ਲੱਗੀ ਆ, ਤੁਸੀਂ ਉਹ 'ਚ ਬੈਠੋ, ਮੈਂ ਹਾਰਮੋਨੀਅਮ ਖੋਲ ਕੇ।
ਕੋਈ ਚੱਕਰ ਨਹੀਂ, ਕੋਈ ਨਹੀਂ, ਸੁਣਾ ਆਪਣੇ ਵੀ ਸੁਣਾ ਕੇ ਜਾਉਂਦੇ ਗੱਡੀ 'ਚ ਬਹਿ ਕੇ ਦੀ ਫਰਮਾਇਸ਼ਾਂ ਸੁਣਾ ਰਹੇ।
ਹਾਂਜੀ।
ਇਸ ਤਰ੍ਹਾਂ ਨਹੀਂ ਕਰੀਦਾ, ਇਹ ਸਾਧ ਸੰਗਤ ਆ, ਇਹ ਬਾਬੇ ਬੈਠੇ ਨੇ ਨਾ। ਰੱਬ ਦੇ ਸਮਾਨ ਸਾਨੂੰ ਕਹਿਣ ਵਾਲੀ ਏ, ਰੱਬ ਸਾਡੇ ਜੇ।
ਰੱਬ ਸਾਡੇ ਜੇ ਬਣਾਏ ਕਿੰਨੇ ਹੋਰ ਦੱਸ ਜਾ, ਰੱਬ
ਰੱਬ ਦੇ ਜ਼ਮਾਨੇ ਸਾਨੂੰ ਕਹਿਣ ਵਾਲੀ ਏ,
ਰੱਬ ਸਾਡੇ ਜੇ
ਠੀਕ ਹੈ ਜੀ, ਤੁਹਾਡੀਆਂ ਸਾਰਿਆਂ ਦੀ ਫਰਮਾਇਸ਼। ਠੀਕ ਹੈ ਜੀ।
ਸਾਨੂੰ ਪਤਾ ਅਸੀਂ ਤੈਨੂੰ
ਕਿਹਾ ਸਾਡੇ ਲੱਗਦੇ ਨਹੀਂ,
ਫੇਰ ਲੱਭੇਗਾ ਲੋਕਾਂ ਨੂੰ
ਸਾਡਾ ਹੋ ਕੇ ਰਸੇਗਾ।
ਅਸੀਂ ਕਿ
ਰੋ ਕੇ ਦਸੇਗਾ।
ਸਾਨੂੰ
ਅਸੀਂ ਕਿੰਨਾ ਤੈਨੂੰ ਚਾਹਿਆ, ਫੇਰ ਰੋ ਕੇ ਦਸੇਗਾ।
ਉੱਠ ਪਾਣੀ ਦਾ ਪੀ ਲਾਂਗੇ,
ਉਹ ਸਾਡਾ ਖੂਨ ਜਿੰਨੇ ਪੀਤਾ, ਕਿਨੇ ਕੀਤੀਆਂ ਨੂੰ ਕੌਣ ਰੋਂਦਿਆਂ ਨਾ ਰੋਇਆ, ਕਿਨੇ ਕੋ ਅਸੀਂ ਸਭ ਜਾਣਦੇ ਆਂ,
ਅਸੀਂ ਸਭ ਜਾਣਦੇ ਹਾਂ,
ਅਸੀਂ ਸਭ ਜਾਣਦੇ ਆਂ, ਅਸੀਂ ਸਭ ਜਾਣਦੇ,
ਅਸੀਂ ਸਭ ਜਾਣਦੇ ਹਾਂ, ਸਭ ਜਾਣਦੇ ਹਾਂ,
ਅਸੀਂ ਸਭ ਜਾਣਦੇ ਆਂ, ਅਸੀਂ ਸਭ ਜਾਣਦੇ।
ਜੋ ਤੂੰ ਕੱਢ ਕੇ
ਜਿੱਥੇ ਕੋਈ ਖੇਡ ਕੇ ਖਿਡੌਣਿਆਂ ਨੂੰ ਸੁੱਟਦਾ ਨਾ,
ਜਿਵੇਂ ਮੈਨੂੰ ਸੁੱਟ ਗਿਆ ਏ ਜ਼ਿੰਦਗੀ।
ਹੁਣ ਵੀ ਤੂੰ ਨਾ ਕਰਿਆ ਜਾਂਦਾ ਨਾ ਭੁਲਾ, ਮੈਂ ਤਾਂ ਤੂੰ ਤਾਂ ਮੇਰੇ ਵੱਜ ਕਦੇ ਤਾਂ ਤੂੰ ਆਏਗਾ
ਉਸੇ ਹੀ ਚੁਰਾਹੇ ਤੇ, ਉਹ ਜਿਹੜੇ ਚੁਰਾਹੇ ਤੇ,
ਕਦੇ ਤਾਂ
ਵੇ ਕਦੇ ਤਾਂ ਤੂੰ ਆਵੇਗਾ
ਉਸੇ ਹੀ ਚੁਰਾਹੇ ਤੇ, ਜਿਹੜੇ ਹੀ ਚੁਰਾਹੇ ਤੇ ਗਿਆ ਤੂੰ ਸਾਨੂੰ ਛੱਡ ਕੇ।
ਹਾਂ ਹਾਂ
ਖੇਡ ਕੇ ਖਿਡੌਣਿਆਂ ਨੂੰ ਸੁੱਟਦਾ ਨਾ, ਜਿਵੇਂ ਮੈਨੂੰ ਸੁੱਟ ਗਿਆ ਏ ਜ਼ਿੰਦਗੀ ਚੋਂ ਤੂੰ ਕੱਢ ਕੇ। ਵੇ ਇਹਦੇ ਨਾਲੋਂ ਚੰਗਾ ਰਗ ਰਗ ਦੇ,
ਵੇ ਕਦੇ ਨਾ ਤੂੰ ਆਵੇਗਾ
ਇਹ ਚੁਰਾਹੇ ਤੇ ਗਿਆ ਤੂੰ ਸਾਨੂੰ ਛੱਡ ਕੇ। ਵੇ ਜਾਂਦੀ ਵਾਰੀ ਪਿੱਠ
ਤੇ ਗਿਆ ਤੂੰ ਸਾਨੂੰ ਛੱਡ ਕੇ।
ਵੇ ਕਦੇ ਤਾਂ ਤੂੰ ਆਵੇਗਾ ਉਸੇ ਹੀ ਚੁਰਾਹੇ, ਕਦੇ ਨਹੀਂ ਹੋਰ ਕਿਸੇ ਨਾਲ ਲੈ ਸਕਦੇ।
ਵੇ ਤੂੰ
ਹੋਰ ਵੀ ਝੂਠ ਨਹੀਂ ਕਹਿ ਸਕਦੇ।
ਤੂੰ ਮਿਲਿਆ ਅਸੀਂ ਤੇਰੇ ਆ, ਅਸੀਂ ਤੇਰੇ ਆ,
ਅਸੀਂ ਤੇਰੇ, ਅਸੀਂ ਤੇਰੇ ਹਾਂ,
ਇਹ ਤਾਂ ਵੱਧ ਕੇ
ਕੁਝ ਨਹੀਂ ਕਹਿ ਸਕਦੇ।
ਪਾਸੇ ਰਹਿੰਦਾ ਸੀ। ਫਿਰ ਕਿਹੜੀ ਗੱਲੋਂ ਹੱਥ ਫੜ ਸਾਡਾ ਸਿਰ ਆਪਣੇ ਤੇ ਧਰਦਾ ਏ? ਫਿਰ ਕਿਹੜੀ ਗੱਲੋਂ ਹੱਥ ਫੜ ਸਾਡਾ ਸਿਰ ਆਪਣੇ ਤੇ ਧਰਦਾ ਏ?
ਬਾਬਾ ਜੀ, ਅਸੀਂ ਤੇਰੇ ਆਸ
ਤੂੰ ਕਸਮ ਖਵਾ ਕੇ ਕੀ ਪੁੱਛਦੇ, ਦਿਲ ਵਿੱਚ ਵੀ ਝੂਠ ਨਹੀਂ ਕਹਿ ਸਕਦੇ।
ਕਹਿ ਸਕਦੇ। ਭਾਈ ਦੱਸੋ ਕੀ ਕਿਹੜਾ?
ਹਲੇ ਹਲੇ।
ਸੁਣ, ਠੀਕ ਹੈ। मुस्कुराने की
ਵਜ੍ਹਾ ਤੁਮ ਹੋ ਓਰੇ ਪਿਆ ਰੇ, ਓ ਜੀਆ ਜਾਏ ਨਾ ਜਾਏ ਨਾ ਜਾਏ ਨਾ ਓਰੇ ਪਿਆ ਰੇ,
ਜੀਆ ਜਾਏ ਨਾ ਜਾਏ ਨਾ ਜਾਏ ਨਾ।
मुस्कुराने
ਕੀ ਵਜ੍ਹਾ ਤੁਮ ਹੋ, ਗੁਨਗੁਨਾਨੇ ਕੀ ਵਜ੍ਹਾ ਤੁਮ ਹੋ।
ਤੈਨੂੰ ਸਾਹਮਣੇ ਬਿਠਾ ਕੇ ਉਹ ਤਸਵੀਰ ਬਣਾਵਾਂ,
ਉਹ ਦਿਲ ਸਾਹਮਣੇ ਬਿਠਾ ਕੇ ਤਸਵੀਰ ਬਣਾ।
ਕਰਾਂ ਪੂਜਾ ਤੇਰੀ, ਇਹ
ਬੰਦਗੀ ਮੇਰੀ, ਕਰ ਪੂਜਾ ਤੇਰੀ, ਇਹ ਬੰਦਗੀ ਮੇਰੀ।
ਤੇਰੇ ਇਸ਼ਕ ਚ ਮਿਟ ਜਾਏ ਸਭ ਹਸਤੀ ਮੇਰੀ।
ਓ ਤੇਰੇ
ਜੀ ਕਰਦਾ ਮੇਰਾ
ਓ ਤੈਨੂੰ ਵੇਖੀ ਜਾਵਾਂ ਸੋਹਣਿਆ ਮਾਹੀਆ, ਮੈਂ ਕਿਉਂ ਨਾ ਮਾਹੀਆ ਤੇਰਾ ਬਿਰਦ ਮਗਾਵਾਂ। ਜੀ ਕਰਦਾ ਮੇਰਾ, ਜੀ ਕਰਦਾ ਮੇਰਾ।
ਤੂੰ ਮੇਰਾ ਮਾਹੀ ਤੇ ਮੈਂ ਤੇਰੀ ਢੋਲਾ।
ਤੂੰ ਮੇਰਾ ਮਾਹੀ, ਮੈਂ ਤੇਰੀ ਢੋਲਾ। ਤੂੰ ਮੇਰਾ
ਜਮੰਦੜਾ ਮੈਂ ਕਦੇ
ਨਾ ਬੋਲਾਂ।
ਇੱਕ ਵਾਰ ਬੁਲਾਵੇਂ, ਲੱਖ ਵਾਰ ਮੈਂ ਆਵਾਂ।
ਉਹ ਇੱਕ ਵਾਰ ਬੁਲਾਵੇਂ,
ਲੱਖ ਵਾਰ ਮੈਂ ਆਵਾਂ।
ਹਜ਼ੂਰ, ਬਹੁਤ ਸਾਰਾ ਸ਼ੁਕਰਗੁਜ਼ਾਰ ਸਾਰੀਆਂ ਸਾਧ ਸੰਗਤਾਂ ਦਾ।
ਵਾਹ ਜੀ।
ਜੇ ਤੂੰ ਅੱਖੀਆਂ ਦੇ ਸਾਹਮਣੇ ਨਹੀਂ ਰਹਿਣਾ, ਜੇ ਤੂੰ ਅੱਖੀਆਂ ਦੇ ਸਾਹਮਣੇ ਨਹੀਂ ਰਹਿਣਾ, ਤੇ
ਅੱਖੀਆਂ ਦੇ ਸਾਹਮਣੇ,
ਜੇ ਤੂੰ ਅੱਖੀਆਂ ਦੇ ਸਾਹਮਣੇ ਨਹੀਂ ਰਹਿਣਾ,
ਜੇ ਤੂੰ ਅੱਖੀਆਂ ਦੇ ਸਾਹਮਣੇ ਨਹੀਂ ਰਹਿਣਾ ਤੇ ਬੀਬਾ ਸਾਡਾ ਦਿਲ
ਦਿਲ ਮੋੜ ਦੇ।
ਤੇਰੀ ਮਰਜ਼ੀ ਐ ਸਾਡੇ ਕੋਲੋਂ ਵੱਖ ਹੋਣ ਦੀ,
ਤੇਰੀ ਮਰਜ਼ੀ ਐ ਸਾਡੇ ਕੋਲੋਂ ਵੱਖ ਹੋਣ ਦੀ। ਅੱਜ ਪੁੱਛ ਲਾ ਵੀ ਜੋ ਵੀ ਸਾਨੂੰ ਕਹਿਣਾ ਤੇ ਬੀਬਾ ਸਾਡਾ ਦਿਲ ਮੋੜ ਦੇ। ਜੇ ਤੂੰ ਅੱਖੀਆਂ ਦੇ ਸਾਹਮਣੇ ਨਹੀਂ ਰਹਿ।
ਜ਼ੋਰਦਾਰ ਤਾੜੀ ਮਾਰ ਦਿਓ ਜ਼ਰਾ, ਮਾਰ ਦਿਓ, ਮਾਰ ਦਿਓ। ਕਿਹੜੀ ਕਿਤੇ ਗੱਲ ਹੈ ਹੁਣ। ਹਾਂ, ਸੋ ਬੜਾ ਪਿਆਰ।
ਬਹੁਤ ਬਹੁਤ ਧੰਨਵਾਦ। ਮੰਤਰ ਮੁਗਧ ਕੀਤਾ। ਸੋ ਸਾਰੀਆਂ ਸੰਗਤਾਂ ਦੇ ਚਿਹਰਿਆਂ ਤੇ ਖੁਸ਼ੀ ਹੈ। ਸੋ ਇਹੀ ਖੁਸ਼ੀ ਨਗਰ ਦੇ ਤੌਰ ਤੇ ਖਾਸ ਧੰਨਵਾਦ ਸਾਡੇ ਅੱਜ ਦੇ ਮੁੱਖ ਮਹਿਮਾਨ। ਲੰਗਰ ਵੀ ਛਕੇ ਨੇ, ਚਾਹ ਤੇ ਪਕੌੜਿਆਂ ਦੇ ਵੀ ਲੰਗਰ ਛਕੇ ਨੇ। ਸੋ ਹੁਣ ਪ੍ਰਬੰਧਕ ਕਮੇਟੀ ਵੱਲੋਂ ਪਰਵੇਜ ਆਲਮ ਜੀ ਦਾ ਤੇ ਨਾਲ ਹੀ ਸਨਮਾਨ ਕਰ ਕੀਤਾ ਜਾਵੇ। ਬਾਬਾ ਜੀ ਅੱਜ ਡੇਰੇ ਤੋਂ ਜਿਨ੍ਹਾਂ ਦੀ ਬਦੌਲਤ ਅੱਜ ਅਹਿਮ ਸ਼ਖਸੀਅਤਾਂ ਸਾਡੇ ਇਸ ਨਗਰ ਵਿੱਚ ਪਹੁੰਚੀਆਂ ਨੇ, ਮੈਂ ਕਰਾਂ ਬਹੁਤ ਹੀ ਮਾਣ ਨਗਰ ਦੀ ਪੰਚਾਇਤ, ਸਾਰੇ ਮੈਂਬਰ ਪੰਚਾਇਤ ਸਾਹਿਬਾਨ, ਪ੍ਰਬੰਧਕ ਕਮੇਟੀ, ਉਹਨਾਂ ਦੇ ਪ੍ਰਧਾਨ ਸੁਖਵਿੰਦਰ ਭੀਮਾ ਜੀ, ਖਜ਼ਾਨਚੀ ਸਾਹਿਬ ਸ਼੍ਰੀ ਪੁਰਸ਼ੋਤਮ ਦਾਸ ਜੀ, ਮਿਹਨਤ ਸਦਕਾ ਹੀ ਅੱਜ ਜਿਹੜਾ ਖੁਸ਼ੀਆਂ ਦਾ ਦਿਨ ਹੈ। ਸ਼ਾਂਤੀਪੂਰਵਕ ਪਿਆਰ ਨਾਲ ਜਿਹੜਾ ਅੱਜ ਦਾ ਜਿਹੜਾ ਜੀ ਜਿਨ੍ਹਾਂ ਨੇ ਸਟੇਜ ਨੂੰ ਬਾਖੂਬੀ ਨਿਭਾਇਆ, ਸੋ ਉਹਨਾਂ ਦਾ ਵੀ ਮਾਣ ਸਤਿਕਾਰ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾਵੇਗਾ। ਬਹੁਤ ਬਹੁਤ ਧੰਨਵਾਦ ਜੀ ਵੀਰ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਜੀ ਆਇਆਂ ਨੂੰ ਸਾਡੇ ਨਗਰ ਵਿਖੇ ਪਿੰਡ ਮੀਰਪੁਰ ਜੱਟਾਂ ਤੇ ਆਧਾਰ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਦਾ, ਬਹੁਤ ਬਹੁਤ ਧੰਨਵਾਦ। ਹੈਲੋ, ਸਾਰੀ ਸੰਗਤ ਨੂੰ ਮੇਲੇ ਦੀ ਕਾਮਯਾਬੀ ਦੀਆਂ ਬਹੁਤ ਬਹੁਤ ਲੱਖ ਲੱਖ ਵਧਾਈਆਂ ਜੀ। ਸੋ ਹੁਣ ਰਾਤ ਨੂੰ ਡਰਾਮੇ ਦਾ ਵੀ ਪ੍ਰਬੰਧ ਕੀਤਾ ਗਿਆ ਹੈ। ਸਾਰੀ ਸੰਗਤ ਨੂੰ ਦਾਨੀ ਸੱਜਣਾ ਦਾ ਜਾਂ ਜਿਨ੍ਹਾਂ ਨੇ ਐਪ ਜ਼ਿੰਮੇਵਾਰ ਜ਼ਿੰਮੇਵਾਰੀਆਂ ਨਿਭਾਈਆਂ ਨੇ, ਅਗਰ ਕਿਸੇ ਵੀਰ ਦਾ।
ਸੈਂਟਰ ਜਾ, ਸੈਂਟਰ ਸੈਂਟਰ ਜਾ, ਸੈਂਟਰ ਚ ਭਾਜੀ।
ਹੈਲੋ, ਅੱਗਾ ਕਰ।